ਪਰਿਕਲਪਨਾ ਦੇ ਮਹੱਤਵ ਜਾਂ ਲਾਭ: ਦਿਸ਼ਾ ਨਿਰਦੇਸ਼ਨ ਕਰਦੀ ਹੈ, ਲਕਸ਼ ਤੇ ਮਕਸਦ ਨੂੰ ਪ੍ਰਾਪਤ ਕਰਨ ਦੇ ਵਿੱਚ ਸਹਾਇਕ ਸਿੱਧ ਹੁੰਦੀ ਹੈ। ਪਰਿਕਲਪਨਾ ਅਧਿਐਨ ਦੇ ਖੇਤਰ ਨੂੰ ਸੀਮਤ ਕਰਦੀ ਹੈ। ਪਰਿਕਲਪਨਾ ਖੋਜ ਦੇ ਸਿੱਟੇ ਕੱਢਣ ਦੇ ਵਿੱਚ ਸਹਾਇਕ ਸਿੱਧ ਹੁੰਦੀ ਹੈ। ਪਰਿਕਲਪਨਾ ਖੋਜ ਕਾਰਜ ਨੂੰ ਨਿਸ਼ਚਿਤਤਾ ਪ੍ਰਦਾਨ ਕਰਦੀ ਹੈ। ਕੁਝ ਪਰਿਕਲਪਨਾਵਾਂ ਅਨੁਭਵ ਸਿੱਧ ਸਮਰੂਪਤਾ ਦੀ ਹੋਂਦ ਨੂੰ ਪ੍ਰਗਟ ਕਰਦੀਆਂ ਹਨ। ਜਿਹੜੀ ਚੀਜ਼ ਦਾ ਪਤਾ ਹੈ, ਸਮਾਨ ਸਮਝ ਵਿੱਚ ਆਈ ਸਮੱਸਿਆ। ਅਤੇ ਕੁਝ ਪਰਿਕਲਪਨਾਵਾਂ ਆਦਰਸ਼ ਪ੍ਰਕਾਰਾਂ ਨਾਲ ਸੰਬੰਧ ਰੱਖਦੀਆਂ ਹਨ। ਕੁਝ ਪਰਿਕਲਪਨਾਵਾਂ ਦਾ ਵਾਸਤਾ ਵਿਸ਼ਲੇਸ਼ਣਾਤਮਕ ਚਿਰਾਂ ਦੇ ਨਾਲ ਸੰਬੰਧਿਤ ਹੁੰਦਾ ਹੈ। ਰਿਪੀਟ, ਪਰਿਕਲਪਨਾ ਦੇ ਮਹੱਤਵ ਜਾਂ ਲਾਭ: ਇਹ ਖੋਜਕਰਤਾ ਦਾ ਦਿਸ਼ਾ ਨਿਰਦੇਸ਼ਨ ਕਰਦੀ ਹੈ, ਲਕਸ਼ ਤੇ ਮਕਸਦ ਨੂੰ ਪ੍ਰਾਪਤ ਕਰਨ ਦੇ ਵਿੱਚ ਸਹਾਇਕ ਸਿੱਧ ਹੁੰਦੀ ਹੈ। ਪਰਿਕਲਪਨਾ ਅਧਿਐਨ ਦੇ ਖੇਤਰ ਨੂੰ ਸੀਮਤ ਕਰਦੀ ਹੈ। ਪਰਿਕਲਪਨਾ ਖੋਜ ਦੇ ਸਿੱਟੇ ਕੱਢਣ ਦੇ ਵਿੱਚ ਸਹਾਇਕ ਸਿੱਧ ਹੁੰਦੀ ਹੈ। ਪਰਿਕਲਪਨਾ ਖੋਜ ਕਾਰਜ ਨੂੰ ਨਿਸ਼ਚਿਤਤਾ ਪ੍ਰਦਾਨ ਕਰਦੀ ਹੈ। ਕੁਝ ਪਰਿਕਲਪਨਾਵਾਂ ਅਨੁਭਵ ਸਿੱਧ ਸਮਰੂਪਤਾ ਦੀ ਹੋਂਦ ਨੂੰ ਪ੍ਰਗਟ ਕਰਦੀਆਂ ਹਨ। ਜਿਹੜੀ ਚੀਜ਼ ਦਾ ਪਤਾ ਹੈ, ਸਮਾਨ ਸਮਝ ਵਿੱਚ ਆਈ ਸਮੱਸਿਆ। ਅਤੇ ਕੁਝ ਪਰਿਕਲਪਨਾਵਾਂ ਆਦਰਸ਼ ਪ੍ਰਕਾਰਾਂ ਨਾਲ ਸੰਬੰਧ ਰੱਖਦੀਆਂ ਹਨ ਅਤੇ ਕੁਝ ਪਰਿਕਲਪਨਾਵਾਂ ਦਾ ਵਾਸਤਾ ਵਿਸ਼ਲੇਸ਼ਣਾਤਮਕ ਚਿਰਾਂ ਦੇ ਨਾਲ ਸੰਬੰਧਿਤ ਹੁੰਦਾ ਹੈ। ਧੰਨਵਾਦ।